ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਇਹ ਆਪਾਂ ਡਿਜਾਇਨ ਪਹਿਲਾਂ ਬਣਾਈ ਜਾਂਦੇ ਸੀ, ਆਪਾਂ ਇਸੇ ਤੇ ਦੱਸ ਦਿੰਨੇ ਆ। ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ, ਦੋ ਕਲਰ 'ਚ ਬਣਾਵਾਂਗੇ ਜੀ, ਤੁਹਾਨੂੰ ਦਿਖਾਈ ਦੇ ਰਿਹਾ। ਤੇ ਡਿਜਾਇਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਬਣਦਾ ਅਤੇ ਪਿਆਰਾ ਵੀ ਬਹੁਤ ਲੱਗਦਾ ਜੀ। ਤੁਸੀਂ ਜਦੋਂ ਪੂਰਾ ਡਿਜਾਇਨ ਦੇਖੋਗੇ ਨਾ, ਤਾਂ ਫਿਰ ਤੁਹਾਨੂੰ ਪਤਾ ਲੱਗੂਗਾ ਕਿੰਨਾ ਸੋਹਣਾ ਲੱਗਦਾ। ਅਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜਾਇਨ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਅਤੇ ਸੋਹਣੇ ਸੋਹਣੇ ਕਰ ਦਿਆ ਕਰੋ ਜੀ ਕਮੈਂਟ, ਵਾਧੂ ਸਾਰੇ ਕਮੈਂਟ ਕਰ ਦਿਆ ਕਰੋ ਜੀ। ਅਤੇ ਚਲੋ ਜੀ, ਆਪਾਂ ਸਿਲਾਈ ਬਣਾਉਂਦੇ ਹਾਂ ਜੀ, ਆਪਾਂ ਉਲਟੀ ਸਿਲਾਈ ਬਣਾਵਾਂਗੇ। ਇਹ ਆਪਾਂ ਇੱਕ ਵਾਰੀ ਇਹ ਬਣਦੇ 'ਚ ਹੀ ਦੱਸੀ ਜਾਂਦੇ ਹਾਂ, ਫਿਰ ਅੱਗੇ ਤੁਹਾਨੂੰ ਦੱਸ ਦਿਆਂਗੇ, ਬਾਕੀ ਦੇਖ ਕੇ ਪਤਾ ਲੱਗ ਜੂਗਾ ਜੀ। ਅਤੇ ਬਹੁਤ ਸੋਹਣਾ ਡਿਜ਼ਾਇਨ ਹੈ ਜੀ, ਜ਼ਰੂਰ ਟਰਾਈ ਕਰਿਓ ਅਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਆਪਣੇ ਦਾ ਵੀਡੀਓ ਵੱਧ ਤੋਂ ਵੱਧ ਉਹ ਸ਼ੇਅਰ ਕਰ ਦਿਆ ਕਰੋ ਜੀ, ਜਿਹੜੀ ਵੱਧ ਤੋਂ ਵੱਧ ਚੱਲੇ, ਇਸ ਤਰ੍ਹਾਂ ਕਰ ਦਿਆ ਕਰੋ ਜੀ। ਤੁਹਾਨੂੰ ਸਭ ਨੂੰ ਪਤਾ ਹੈ ਅਤੇ ਜ਼ਰੂਰ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਜੀ, ਆਪਾਂ ਇਹ ਸਿੱਧੇ ਪਾਸੇ ਤੋਂ ਵੀ ਉਲਟੀ ਸਿਲਾਈ ਬਣਾ ਲਈ ਹੈ। ਹੁਣ ਆਪਾਂ ਉਲਟੀ ਸਾਈਡ ਆ ਗਏ ਹਾਂ। ਉਲਟੀ ਸਾਈਡ ਦੇਖੋ ਜੀ, ਹੁਣ ਆਪਾਂ ਆਪਣਾ ਜਿਹੜਾ ਇਹ ਨੀਲਾ ਕਲਰ ਹੈ ਇਹ ਲਾ ਲਵਾਂਗੇ। ਇਹਨੂੰ ਆਪਾਂ ਦੇਖੋ ਜੀ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾਵਾਂਗੇ ਸਾਰੀ ਸਿਲਾਈ। ਹਰੇਕ ਕੁੰਡੇ 'ਤੇ ਆਪਾਂ ਡਬਲ ਵਲ ਪਾ ਲੈਣਾ।
ਤੇ ਲਓ ਜੀ, ਆਪਾਂ ਇਹ ਡਬਲ ਵਲ ਪਾ ਕੇ ਬਣਾ ਲਈ ਸਿਲਾਈ। ਤੇ ਹੁਣ ਦੇਖੋ ਜੀ, ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਆਪਾਂ ਇਹ ਕੁੰਡਾ ਬਣਾ ਲਵਾਂਗੇ, ਫਿਰ ਇਹ ਥੋੜ੍ਹਾ ਜਿਹਾ ਨਾ ਉਹ ਲੂਜ ਨਹੀਂ ਹੁੰਦਾ। ਹੁਣ ਆਪਾਂ ਦੇਖੋ ਜੀ, ਤਿੰਨ ਕੁੰਡੇ ਤਾਰਾਂਗੇ, ਇਹਨਾਂ ਨੂੰ ਆਪਾਂ ਹਾਲੇ ਬਣਾਉਣਾ ਨਹੀਂ ਹੈਗਾ। ਫਿਰ ਆਪਾਂ ਧਾਗਾ ਪਿੱਛੇ ਕਰਾਂਗੇ, ਫਿਰ ਆਪਣੇ ਵੱਲ ਕਰਾਂਗੇ। ਇਸ ਤਰ੍ਹਾਂ ਕਰਕੇ ਆਪਾਂ ਡਬਲ ਵਲ ਪਾ ਲੈਣਾ ਤਿੰਨ ਕੁੰਡਿਆਂ ਨੂੰ, ਤੇ ਇਹਨਾਂ ਨੂੰ ਫਿਰ ਤੋਂ ਸਿਲਾਈ 'ਤੇ ਲੈ ਲਵਾਂਗੇ। ਫਿਰ ਤੋਂ ਤਿੰਨ ਕੁੰਡਿਆਂ ਦਾ ਆਪਾਂ ਵਲ ਤਾਰਿਆ ਤੇ ਆਪਾਂ ਧਾਗਾ ਦੇਖੋ ਜੀ ਇੱਧਰ ਕਰ ਲਿਆ ਇਸ ਤਰ੍ਹਾਂ। ਫਿਰ ਆਪਾਂ ਇੱਧਰ ਲੈ ਲਵਾਂਗੇ ਸਿਲਾਈ 'ਤੇ ਕੁੰਡੇ, ਫਿਰ ਆਪਾਂ ਉਸੇ ਸਿਲਾਈ 'ਤੇ ਫਿਰ ਲੈ ਲਵਾਂਗੇ, ਧਾਗਾ ਪਿੱਛੇ ਕਰ ਲਵਾਂਗੇ। ਇਹ ਆਪਣਾ ਡਬਲ ਵਲ ਹੋ ਜਾਊਗਾ ਜੀ ਇੱਥੇ। ਆਪਾਂ ਪਹਿਲਾਂ ਧਾਗਾ ਆਪਣੇ ਵੱਲ ਕਰ ਲੈਣਾ, ਫਿਰ ਕੁੰਡੇ ਇਸ ਤਰ੍ਹਾਂ ਸਿਲਾਈ 'ਤੇ ਲੈਣੇ ਆ। ਤੇ ਲਓ ਜੀ, ਆਪਾਂ ਸਾਰੇ ਕੁੰਡੇ ਬਣਾ ਲਏ ਆ। ਹੁਣ ਆਪਾਂ ਆ ਗਏ ਆਹ ਸੌਰੀ ਉਲਟੀ ਸਾਈਡ। ਉਲਟੀ ਸਾਈਡ ਆਪਾਂ ਲਵਾਂਗੇ ਜੀ ਆਪਣਾ ਕਰੀਮ ਕਲਰ ਰੰਗ।
ਦੋ ਕੁੰਡੇ ਆਪਾਂ ਬਣਾ ਲਵਾਂਗੇ, ਇੱਕ ਕੁੰਡਾ ਆਪਾਂ ਉਤਾਰ ਲਵਾਂਗੇ। ਜਿਹੜੇ ਤਿੰਨ ਕੁੰਡੇ ਆ, ਆਹ ਤਾਂ ਆਪਣਾ ਐਜ ਸਟਿਚ ਉਹ ਆ। ਤਿੰਨਾਂ ਕੁੰਡਿਆਂ 'ਚ ਆਪਾਂ ਇੱਕ ਕੁੰਡਾ ਬਣਾ ਲਿਆ ਉਲਟਾ, ਇੱਕ ਉਤਾਰ ਲਿਆ, ਅਗਲਾ ਕੁੰਡਾ ਵੀ ਆਪਾਂ ਉਲਟਾ ਬਣਾ ਲਵਾਂਗੇ। ਹੁਣ ਅਗਲੇ ਤਿੰਨ ਕੁੰਡਿਆਂ 'ਚ ਆਪਾਂ ਇੱਕ ਕੁੰਡਾ ਬਣਾ ਲਵਾਂਗੇ, ਇੱਕ ਕੁੰਡਾ ਉਤਾਰ ਲਵਾਂਗੇ, ਫਿਰ ਇੱਕ ਕੁੰਡਾ ਬਣਾਵਾਂਗੇ, ਸੌਰੀ, ਦੋ ਕੁੰਡੇ ਬਣਾ ਲਵਾਂਗੇ ਹੁਣ, ਇੱਕ ਕੁੰਡਾ ਉਤਾਰ ਲਵਾਂਗੇ। ਹੁਣ ਇਹ ਆਪਣਾ ਇਸ ਤਰ੍ਹਾਂ ਚੱਲੀ ਜਾਊਗਾ। ਦੋ ਕੁੰਡੇ ਆਪਾਂ ਬਣਾ ਲੈਣੇ ਉਲਟੇ, ਇੱਕ ਕੁੰਡਾ ਆਪਾਂ ਉਤਾਰ ਲੈਣਾ ਜੀ। ਹੁਣ ਆਪਾਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਦੇਖੋ ਜੀ, ਆਪਾਂ ਇਹ ਸਾਰੇ ਕੁੰਡੇ ਬਣਾ ਲੈਣੇ। ਹੁਣ ਜਿਹੜਾ ਕੁੰਡਾ ਆਪਾਂ ਉਤਾਰਿਆ ਸੀ ਉਹ ਵੀ ਆਪਾਂ ਬਣਾ ਲੈਣਾ। ਉਲਟੀ ਸਾਈਡ ਆ ਗਏ, ਇੱਧਰੋਂ ਆਪਾਂ ਸਿਲਾਈ ਆਪਣੀ ਉਲਟੀ ਬਣਾਵਾਂਗੇ। ਇੱਧਰੋਂ ਦੇਖੋ ਜੀ, ਹੁਣ ਆਪਾਂ ਸਿਲਾਈ ਉਲਟੀ ਬਣਾਵਾਂਗੇ। ਸਿੱਧੀ ਸਾਈਡ ਤੋਂ ਇਹ ਸਿਲਾਈ ਆਪਾਂ ਉਲਟੀ ਬਣਾਵਾਂਗੇ। ਉਲਟੀ ਸਾਈਡ ਤੋਂ ਉਲਟੀ ਬਣਾਵਾਂਗੇ। ਬਸ ਆਹੀ ਸਿਲਾਈ ਆਪਾਂ ਬਣਾ ਕੇ ਤੁਹਾਨੂੰ ਡਿਜ਼ਾਈਨ ਦਿਖਾ ਦਿੰਦੇ ਹਾਂ, ਕਿਉਂਕਿ ਤੁਹਾਨੂੰ ਦੇਖ ਕੇ ਪਤਾ ਲੱਗ ਹੀ ਜਾਊ। ਉਹ ਤਾਂ ਆਪਾਂ ਨੂੰ ਹੁਣ ਪਤਾ ਲੱਗ ਹੀ ਜਾਂਦਾ ਜਿਵੇਂ ਆਪਾਂ ਕਿਵੇਂ ਬਣਾਉਣੀਆਂ ਇਹ ਸਿਲਾਈਆਂ।
ਤੇ ਲਓ ਜੀ, ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ ਡਿਜ਼ਾਈਨ। ਦੇਖੋ ਜੀ, ਦੋ ਕਲਰ 'ਚ ਬਹੁਤ ਸੋਹਣਾ ਲੱਗਦਾ। ਦੇਖੋ ਜੀ, ਰੰਗ ਵੀ ਬਹੁਤ ਸੋਹਣਾ, ਕਰੀਮ ਕਲਰ ਦੇ ਨਾਲ ਨੀਲਾ ਕਿੰਨਾ ਸੋਹਣਾ ਉੱਠਦਾ। ਤੇ ਆਹ ਬਸ ਦੋ ਸਲਾਈਆਂ ਆਪਾਂ, ਚਾਰ ਸਲਾਈਆਂ ਆਹ ਵਿੱਚ ਆਪਾਂ ਇਸ ਤਰ੍ਹਾਂ ਬਣਾ ਲੈਣੀਆਂ, ਫਿਰ ਦੋ ਸਲਾਈਆਂ ਬਣਾ ਲੈਣੀਆਂ ਆਹ। ਤੇ ਆਪਾਂ ਇਸੇ ਤਰ੍ਹਾਂ 6-6 ਸਲਾਈਆਂ ਆਪਣੀਆਂ ਬਣਦੀਆਂ ਜਾਣਗੀਆਂ ਦੋਨਾਂ ਰੰਗਾਂ ਦੀਆਂ। ਤਾਂ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਤੇ ਜ਼ਰੂਰ ਟਰਾਈ ਕਰਿਓ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ, ਚੈਨਲ ਨੂੰ ਕਰ ਲਿਓ ਸਬਸਕਰਾਇਬ। ਤੇ ਉਲਟੀ ਸਾਈਡ ਤੋਂ ਦੇਖੋ ਜੀ, ਇਸ ਤਰ੍ਹਾਂ ਦਿਖਦਾ ਹੈ। ਤੇ ਲਓ ਜੀ, ਬਹੁਤ ਸੋਹਣਾ ਲੱਗਦਾ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।